ਸਸਰੀ ਕਾ ਜੀ ਤੁਸੀਂ ਦੇਖਣਾ ਜਗਮਤੀ ਜੀ ਮੈਂ ਹਰੀਸ਼ ਮਠਲਾ ਕੁਰਾਲੀ ਇਲਾਕੇ ਵਿੱਚ ਚੋਰੀਆਂ ਦਾ ਰੁਕਣਾ ਦਾ ਨਾਮ ਨਹੀਂ ਲੈ ਰਹੇ ਕੋਈ ਨਹੀਂ ਲੋਕਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ ਪਰ ਪ੍ਰਸ਼ਾਸਨ ਵੱਲੋਂ ਤੱਕ ਕੋਈ ਚੋਰੀ ਦਾ ਮਾਮਲਾ ਹੱਲ ਨਹੀਂ ਕੀਤਾ ਗਿਆ ਨਾ ਹੀ ਕੋਈ ਗ੍ਰਿਫਤਾਰੀ ਹੋਈ ਹੈ ਮਹੀਨੇ ਵਿੱਚ ਘੱਟੋ ਘਾਟ 5-6 ਚੋਰੀਆਂ ਕਿਰੀ ਹੋ ਚੁੱਕੀਆਂ ਹਨ ਜੋ ਕਿ ਭਾਰੀ ਨੁਕਸਾਨ ਵੀ ਹੋਇਆ ਹੈ ਪੁਰ ਦਾ ਹੱਥ ਖਾਲੀ ਦਾ ਖਾਲੀ ਇਸ ਦੌਰਾਨ ਮੇਨ ਰੋਡ ਕੁਰਾਲੀ ਤੋਂ ਮਰੰਡਾ ਰੋਡ ਗੁਰਦੁਆਰਾ ਸਾਹਿਬ ਕੋਲ ਇੱਕ ਬਰਤਨਾਂ ਦੀ ਦੁਕਾਨ ਨੂੰ ਫਿਰ ਚੋਰਾਂ ਨੇ ਨਿਸ਼ਾਨਾ ਬਣਾਇਆ ਜਿੱਥੇ ਭਾਰੀ ਨੁਕਸਾਨ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਦੁਕਾਨਦਾਰ ਅਨੁਸਾਰ ਪਿਛਾਰ ਤੋਂ 5 ਲੱਖ ਦੇ ਕਰੀਬ ਉਹਨਾਂ ਦਾ ਨੁਕਸਾਨ ਹੋਇਆ ਹੈ ਆ ਤੁਹਾਨੂੰ ਦੁਖਾਣੇ ਮੌਕੇ ਦੀ ਤਸਵੀਰਾਂ ਕੀ ਚਾਹ ਰਹੇ ਨੇ ਦੁਕਾਨਦਾਰ ਮਟਾਲਾ ਹਿਰੂ ਥੇਲੀ ਪਰ ਨਾ ਕਰੋ ਮਨ ਨੂੰ ਉਹ ਅੱਜ ਕੇ 26 ਮਿੰਟ ਦਾ ਰਹੇ ਹੈ ਛੇ ਟਾਈਮ ਅੱਜ ਵੀ 2 ਮਿੰਟ ਬਰਕਰਾਰ ਨਹੀਂ ਹੈ ਘਰ ਬੰਦੇ ਕਿਸੇ ਨੂੰ ਨਹੀਂ ਬੰਦੇ ਕਿਸੇ ਲੈਣਾ ਨਹੀਂ ਜਣਾ ਪਿੱਤਲ ਵਾਲਾ ਮਾਲ ਪਰਿਆ ਜਿਹੜਾ ਕਰੀ ਜੇ ਪਲੇਕਾ ਬਰੂ ਕਾ ਕੌਂਦੀਆਂ ਗਰਾਸ ਆ ਜੱਗ ਜਿਵੇਂ ਪਿੱਤਲ ਦੇ ਪੋਰੇ ਸਿੱਟ ਗਏ ਉਹ ਪਿਆਰ ਦਾ ਟਾਈਮ ਨਹੀਂ ਲੱਗਾ ਉਹਨਾਂ ਨੂੰ ਫਿਰ ਆ ਖਾਨਾ ਜੀ ਬੱਚਲਦੇ ਪਰਿਆਂ ਦਾ ਪਰਿਆ ਜੋਤਾਂ ਦਾ ਪਰਿਆ ਆ ਆ ਖਾਨਾ ਸਮਾਹ ਹੋ ਜਾਂਦਾ ਆਹ ਲਵਾਬਾ ਵਾਲਾ ਕਿਹਾ ਗੁਰੂ ਆਹ ਖਾਨਾ ਭਰਿਆ ਸਾਰਾ ਮੱਪਟਿਆ ਉਹਨਾਂ ਨੇ ਉਸ ਤੋਂ ਬਾਅਦ ਆ ਖਾਨੇ ਜੋ ਮਾਲ ਕਰਿਆ ਉਸ ਤੋਂ ਬਾਅਦ ਦਰਾਜ ਵਿੱਚੋਂ ਕੈਸ਼ ਕੱਢਿਆ ਦਰਾਜ ਖਾਲੀ ਹੈ ਇੱਕ ਪੱਤੀ ਵੀ ਨਹੀਂ ਛੱਡੀ ਵਿੱਚ ਉਸ ਤੋਂ ਬਾਅਦ ਵੀ ਹੁੰਦਾ ਨੂੰ ਦੇਵਾਂ ਉੱਧਰ ਨੂੰ ਤਾਂ ਹੈ ਇਹ ਉਧਰ ਆ ਕੈਮਰੇ ਦੀ ਚਾਰ ਪੱਟੀ ਆ ਕਿਤੇ ਜਦੋਂ ਨੇ ਪੌੜੀ ਲਾ ਕੇ ਡੀਵੀਆ ਡੀਵੀਆ ਪੱਟੀ ਆ ਚੱਕ ਲੈ ਗਈ ਡੀਵੀਆ ਦਾ ਖਾਨਾ ਪੱਟ ਕੇ ਛੋੜ ਕੇ ਵਿੱਚੋਂ ਡੀਵੀਆ ਕੱਢ ਲੈ ਗਏ ਕੈਮਰੇ ਤੋੜੇ ਹੋਏ ਆ ਉਸ ਤੋਂ ਬਾਅਦ ਇੱਥੇ ਦੇ ਮਾਲ ਚੱਕਿਆ ਆ ਚੱਕਿਆ ਆ ਜਿੱਥੇ ਵੀ ਦਿਖਾਉਣੀ ਆ ਆ ਚਾਏਗਾ ਮਾਲ ਗਿਆ ਸੀ ਬਤਲ ਦਾ ਬਹੁਤ ਖਾਨੀ ਕਰ ਗਿਆ ਤੇ ਉੱਧਰੀ ਬੱਤਲ ਦੇ ਬਦੀਲੇ ਪੈ ਜਿਵੇਂ ਥੋੜੇ ਜਿਹਾ ਪੈ ਨਾ ਉਹ ਭਰਿਆ ਪੈ ਸੀਰੇ ਤੱਕ ਆਪੇ ਚੱਲਦੇ ਬਦੀਲੇ ਚੱਕੇ ਉਸ ਤਰ੍ਹਾਂ ਇੱਧਰ ਨਹੀਂ ਗਏ ਅੱਗੇ ਤੇ ਇੱਧਰ ਨੂੰ ਆ ਗਏ ਆ ਥੋੜਾ ਜਿਹਾ ਮਾਲ ਚੱਕਿਆ ਵਜ਼ਨ ਤੇ ਹਲਕਾ ਫਿਰ ਤਾਂ ਛੱਡ ਗਏ ਤੇ ਗਲਾਵਟ ਕੋਈ ਕੰਡਾ ਨਹੀਂ ਉਸ ਤਰ੍ਹਾਂ ਲਿਗਾ ਆਪੇ ਚੱਲ ਲਾ ਮਾਲ ਚੱਕਿਆ ਤੇ ਉਹ ਬੱਤੀ ਆ ਆਪੇ ਉਹ ਬੱਤੀ ਕੋੜ ਦਾ ਸੱਤੀ ਦੇ ਚੱਕੇ ਉਹਨਾਂ ਤੇ ਬਾਅਦ ਉਸੇ ਤੇ ਕੈਮਰਾ ਵੱਟਿਆ ਚਲ ਗਿਆ ਇਹਦਾ ਬਸ ਬੰਦ ਕਰੀਏ ਜਿਹੜਾ ਜਿਹੜਾ ਨਹੀਂ ਹੈ ਜਿੱਦਾਂ ਤੋਂ ਕੁਝ ਹੋਇਆ ਜਿਹੜਾ ਨਹੀਂ ਕਿਤਨਾ ਮਾਲ ਹੈ ਇਹ ਨਹੀਂ ਜਿਹਦਾ ਤਾਂ ਨਹੀਂ ਆਇਆ ਸਾਡਾ ਸਾਡੀ ਕਹਿ ਰਹੇ ਹੋ ਕੋ ਐਫ ਆਈ ਆਰ ਦੀ ਡਿਮਾਂਡ ਹੈ ਵੱਡੀ ਸਾਡੀ ਐਫਆਈਆਰ ਦੀ ਡਿਮਾਂਡ ਆ ਵੀ ਐਫਆਈਆਰ ਹੋਵੇ ਤੇ ਬੰਦੇ ਜਿਹੜੇ ਹੈਗੇ ਅਸੀਂ ਬੰਦੇ ਸਾਨੂੰ ਚਾਹੀਦੇ ਨੇ ਨੁਕਸਾਨ ਬਹੁਤ ਹੋ ਗਿਆ ਐਫਆਈਆਰ ਚਾਹੀਦੀ ਸਾਨੂੰ ਐਫਆਈਆਰ ਪਲੱਸ ਬੰਦੇ ਬਰਾਮ ਹੋਣੇ ਚਾਹੀਦੇ ਨੇ ਬੰਦਿਆਂ ਨਾਲ ਅਸੀਂ ਆਪ ਨਿਪਟ ਲੋਗੇ ਆਪ ਨਿਪਟ ਲੇਂਗੇ ਉਹ ਕੋਈ ਗੱਲ ਨਹੀਂ ਤੁਹਾਨੂੰ ਸਵੇਰੇ 6:30 ਵਜੇ ਫੋਨ ਗਿਆ ਹੈ ਭਾਈ ਸਾਹਿਬ ਦੀ ਦੁਕਾਨ ਹੈ ਹਾਂ ਸਵੇਰੇ 6:30 ਵਜੇ ਕਵਾੜੀਆਂ ਦਾ ਫੋਨ ਗਿਆ ਵੀ ਥੋੜੀ ਦੁਕਾਨ ਦਾ ਛੱਡਾ ਟੁੱਟਿਆ ਹੋਇਆ ਅੱਛਾ ਜੀ ਨਾਲ ਦੀ ਨਾਲ ਅਸੀਂ ਮੌਕੇ ਤੇ ਪਹੁੰਚ ਗਏ ਆ ਕੇ ਦੇਖਿਆ ਛੱਡਾ ਟੁੱਟਿਆ ਹੋਇਆ ਸੀ ਨਾਲ ਮੁੰਡਾ ਅਸੀਂ ਅੰਦਰ ਵੜਿਆ ਤੇ ਉਹਨੇ ਦੱਸਿਆ ਵੀ ਅੰਦਰ ਕਾਫੀ ਨੁਕਸਾਨ ਹੋ ਗਿਆ ਫਿਰ ਸਾਹਮਣੇ ਅਸੀਂ ਜਾ ਕੇ ਵਿਚਕਰਮਾ ਵਾਲੇ ਦੁਕਾਨ ਤੋਂ ਫੋਨ ਤੇ ਕੈਮਰਾ ਚੈੱਕ ਕਰੇ ਉਧਰ ਜਾ ਰਿਹਾ ਵੀ ਚਾਰ ਬੰਦੇ ਦੁਕਾਨ ਦੇ ਅੱਗੇ ਆਏ ਅੱਧਾ ਪੌਣਾ ਘੰਟਾ ਲਾ ਕੇ ਉਹਨਾਂ ਨੇ ਛੱਪਟੇ ਮੱਡਾ ਹਾਂ ਦੋਸਤੋ ਬਾਅਦ 10 ਤੋਂ 15 ਥੈਲੇ ਉਹਨਾਂ ਨੇ ਮਾਰ ਦੇ ਲੈ ਕੇ ਗਏ ਭਰ ਕੇ ਤੇ ਖੁੱਲੇ ਪਾਂਡੇ ਵੀ ਲੈ ਕੇ ਗਏ ਆ ਵੀਆਰ ਵੀ ਲੈ ਕੇ ਕੈਮਰਾ ਵੀ ਬੱਟ ਲੈ ਕੇ ਤੇ ਗੱਲੇ ਜੋ ਕੈਸ਼ ਦੀ ਲੈ ਕੇ 15 ਤੋਂ 20 ਹਜ਼ਾਰ ਰੁਪਈਆ ਕਿੰਨਾ ਕ ਨੁਕਸਾਨ ਹੋਇਆ ਸਾਰਾ ਨੁਕਸਾਨ 4.5 ਤੋਂ 5 ਲੱਖ ਦਾ ਹੋ ਗਿਆ ਇਹ ਜਿਹਦੀ ਦੁਕਾਨ ਹੈ ਤੁਸੀਂ ਕੀ ਲੱਗਦੇ ਹੋ ਉਹਨਾਂ ਦੇ ਮਾ ਸਾੜਾ ਪਏ ਹੋ ਗਿਆ ਯਾਰ ਦੋਸਤ ਆ ਜੀ ਅੱਛਾ ਯਾਰ ਤੇ ਹੁਣ ਮੰਗ ਕੀ ਕਰਦੇ ਆ ਸਾਡੇ ਸਾੜੇ ਕੋ ਬੰਦੇ ਸਾਨੂੰ ਬਰਾਬਦ ਹੋਣੇ ਚਾਹੀਦੇ ਨਾਲ ਮਾਰ ਬਰਾਬਦ ਹੋਣਾ ਚਾਹੀਦਾ ਅੱਗੇ ਤੋਂ ਜਿਹੜੀ ਕਾਰਵਾਈ ਹੋਣੀ ਚਾਹੀਦੀ ਕਿਆ ਉਹਨਾਂ ਨੇ ਅਸ਼ਵਾਦ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ ਸਚੋ ਸਾਹਿਬ ਵੀ ਆਏ ਸੀ ਉਹਨਾਂ ਦੇ ਹੌਲਦਾਰ ਵੀ ਆਏ ਹੋਰ ਬੰਦੇ ਵੀ ਆਏ ਉਹਨਾਂ ਨੇ ਕੈਮਰੇ ਦੇ ਕਮਰੇ ਚੈੱਕ ਕਰੇ ਤੇ ਮੋਬਾਈਲਾਂ ਨਾਲ ਵੀ ਉਹਨਾਂ ਨੇ ਚੈੱਕ ਕਰਿਆ ਡੰਪ ਕਨੈਕਸ਼ਨ ਦਾ ਉਹਨਾਂ ਨੇ ਦੇਖਿਆ ਵੀ ਕਿਹੜੇ ਕਿਹੜਾ ਬੰਦਾ ਇਸ ਸਮੇਂ ਇੱਥੇ ਚੱਲ ਰਿਹਾ ਸੀ ਮੋਬਾਈਲ ਜਿਹੜਾ ਚੱਲ ਰਿਹਾ ਸੀ ਉਹਨਾਂ ਡੱਪ ਲਾਏ ਆ ਉਹ ਅਸ਼ਵਾਦ ਸਾਹਿਬ ਦੇ ਕੇ ਵੀ ਕਾਰਵਾਈ ਕਰਾਂਗੇ ਪਰ ਅਸੀਂ ਚਾਹੁੰਦੇ ਹਾਂ ਸਾਨੂੰ ਬੰਦੇ ਇੱਕ ਵਾਰੀ ਫੜਾ ਦੇਣ ਅਸੀਂ ਬੰਦਿਆਂ ਨਾਲ ਆਪ ਨੇ ਬਨੋਂਗੇ ਸਮਾਨ ਅਸੀਂ ਬਾਅਦ ਵਿੱਚ ਉਸੂਰ ਕਰਾਂਗੇ ਜੀ ਤੁਹਾਡਾ ਮੇਰਾ ਨਾਮ ਸਾਹਿਲ ਹੈ ਜੀ ਕਾਦੀ ਦੁਕਾਨ ਕਰਦੇ ਹਾਂ ਇਹ ਬਤਰ ਤੇ ਕੀ ਗੱਲ ਹੋ ਗਈ ਜੀ ਅੱਜ ਰਾਤ 8:30 ਵਜੇ ਮੈਂ ਘਰ ਗਿਆ ਜੀ ਹੂੰ ਤੇ ਸਵੇਰੇ 6:30 ਵਜੇ ਮੈਨੂੰ ਫੋਨ ਆਇਆ ਪੜੋਸੀਆਂ ਦਾ ਕਿ ਤੁਹਾਡਾ ਸ਼ਟਰ ਟੁੱਟਿਆ ਹੋਇਆ ਹੈ ਤੇ ਮੈਂ ਪਹੁੰਚਿਆ ਤਾਂ ਦੇਖਿਆ ਵੀ ਚੋਰੀ ਹੋਈ ਹੋਈ ਸੀ ਆਪਣੇ ਕਾਫੀ ਨੁਕਸਾਨ ਹੋਇਆ ਕਿਸੇ ਕੋਲ ਕਿਸੇ 'ਤੇ ਕੋਈ ਸ਼ੱਕ ਹੈ ਤੁਹਾਨੂੰ ਜੀ ਸ਼ੱਕ ਤਾਂ ਉਹਨਾਂ ਨੂੰ ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ ਹੈ ਉਹਨਾਂ ਦਾ ਨਾਮ ਦੱਸਿਆ ਹੈ ਬਾਕੀ ਉਹਨਾਂ ਦਾ ਡਿਪੈਂਡ ਹੈ ਉਹ ਕਿਵੇਂ ਕਰਦੇ ਕਿਉਂਕਿ ਕ੍ਰੇਏਸ਼ਨ ਹੈ ਤੇ ਸੇਮ ਚੋਰੀ ਜਿਹੜੀ ਹੋਈ ਆ ਉਹ ਪਹਿਲਾਂ ਬੀਨਜਾਂਦ ਪਰ ਜਾਂਦੇ ਹੋਏ ਉਹਨਾਂ ਦੇ ਹੋਈ ਹੈ ਤੇ ਸੇਮ ਉਹੀ ਗੱਡੀ ਹੈ ਸੇਮ ਚੋਰ ਹੈ ਕੈਮਰਿਆਂ ਦੇ ਵਿੱਚ ਆਏ ਵੀ ਸੇਮ ਪ੍ਰੋਸੈਸ ਵੀ ਉਹੀ ਹੈ ਕਿਹਾ ਲੱਗ ਰਿਹਾ ਤੁਹਾਨੂੰ ਜਿਹੜੇ ਹਾਲਾਤ ਜਿਹੜੇ ਬਣ ਰਹੇ ਆ ਕਿ ਪੁਲਿਸ ਦਾ ਡਰ ਖਤਮ ਹੋ ਗਿਆ ਚੋਰਾਂ ਨੂੰ ਜੀ ਹਾਲ ਤਾਂ ਮੈਨੂੰ ਤਾਂ ਐਵੇਂ ਲੱਗਦਾ 72 ਹੋਣਗੇ ਹੋਰ ਹਾਲਾਤ ਜੇ ਹੁਣ ਸਾਥ ਨਾ ਦੇ ਆ ਲੋਕਾਂ ਨੇ ਪ੍ਰਸ਼ਾਸਨ ਨੇ ਨਾ ਇਹਨੂੰ ਮਤਲਬ ਵੀ ਸਮਝਿਆ ਕੰਟਰੋਲ ਕਰਿਆ ਤਾਂ ਅੱਗੇ ਨੁਕਸਾਨ ਹੀ ਨੁਕਸਾਨ ਹੈ ਕਿੰਨਾ ਕ ਨੁਕਸਾਨ ਹੋ ਗਿਆ ਤੁਹਾਡਾ ਮੇਰਾ ਹੋਇਆ ਕੱਲੂ ਕਿਸੇ ਹੋਰ ਦਾ ਕਿੰਨਾ ਕ ਨੁਕਸਾਨ ਆਇਆ ਜੀ ਨੁਕਸਾਨ 5 ਤੋਂ 6 अच्छा बाकी जी बाकी ਤਾਂ ਆਪਾਂ ਦੇਖਾਂਗੇ। ਕੀ ਪੁਲਿਸ ਆਲੀ ਜੀ? ਪੁਲਿਸ ਆਈ ਹੈ ਜੀ ਸਵੇਰੇ ਉਹ ਆਪਣੀ ਵੈਰੀਫਿਕੇਸ਼ਨ ਜੀ ਜੋ ਕਰਨੀ ਸੀ ਕਾਰਵਾਈ ਕਰਕੇ ਚਲੇ ਗਿਆ। ਹਾਂ। ਹਾਂ ਜੀ। ਹਾਂ। ਤੇ ਮੰਗ ਕੀ ਕਰਦੇ ਹੋ ਜੀ? ਮੰਗ ਤਾਂ ਇਹ ਹੀ ਹੈ ਜੀ ਵੀ ਸਾਨੂੰ ਜਿਹੜੇ ਨੇ ਚੋਰੀ ਕਰੀ ਆ ਉਹਨਾਂ ਤੇ ਹੁਣ ਸਾਡਾ ਗੁੱਸਾ ਹੈ ਸਾਡੀ ਮਿਹਨਤ ਦੇ ਪੈਸੇ ਆ ਕਿਕਰ ਰੁਪਏ ਕਰਕੇ ਜੋੜਿਆ ਹੋਇਆ ਤੇ ਸਾਨੂੰ ਤਾਂ ਬੰਦੇ ਚਾਹੀਦੇ ਨੇ। ਐਫ ਆਈ ਆਰ ਮੇਰੀ ਹੋਣੀ ਚਾਹੀਦੀ ਹੈ। ਅੱਛਾ। ਹਾਂ ਜੀ। ਮੁਕੱਦਮਾ ਜਿਹੜਾ ਉਹ ਦਰਜ ਹੋਣਾ ਚਾਹੀਦਾ। ਤੇ ਜਿਹੜੇ ਉਹ ਬੰਦੇ ਆ ਬਰਾਮ ਤੋਂ ਕੇ ਹੋਣੇ ਚਾਹੀਦੇ ਕਿਉਂਕਿ ਉਹ ਸਾਰਾ ਕੁਝ ਉਹਨਾਂ ਦੇ ਗਲੂ ਹੈ ਜਿਹੜੇ ਉਹ ਪੁਲਿਸ ਨੂੰ ਮਿਲ ਚੁੱਕੇ ਹੈ ਜੀ ਠੀਕ ਹੈ ਜੀ ਮੈਂ ਜਗਨ ਟੀਵੀ ਲਈ ਇਹ ਰਿਪੋਰਟ ਲਾ ਕੋਰਾਲੀ